ਉਹ ਵੱਡੀ ਗੁੱਤਾ ਹੈ ਪਤਾਸ ਤੇ ਪੈ ਗਈ ਹੈ ਇਸ ਵਰਦੀ ਲੱਖਾਂ ਏਕੜ ਜਮੀਨ ਦਾ ਫਸਲ ਬਰਬਾਦ ਹੋ ਗਈ ਹੈ ਜਮੀਨਾਂ ਖਰਾਬ ਚੁਕੀਆਂ ਨੇ ਲੋਕ ਤੇ ਪਰ ਉਹ ਬੇਕਾਰ ਹੋ ਗਏ ਨੇ ਬਹੁਤ ਸਾਰੇ ਘਰ ਵੀ ਜਿਹੜੇ ਨੇ ਉਹ ਟਹਿ ਟੇਰੀ ਹੋ ਚੁੱਕੇ ਨੇ ਉਹ ਹੋਰ ਤਾਂ ਜਿਆਦਾ ਮਾੜੇ ਹਾਲਾਤ ਨੇ ਕਿ ਜਿਹੜਾ ਪੰਜਾਬ ਹਿੰਦੁਸਤਾਨ ਵਾਸੀਆਂ ਦਾ ਘੇਡ ਭਰਦਾ ਹੈ ਖੇਤੀ ਪ੍ਰਧਾਨ ਪੰਜਾਬ ਸੂਬਾ ਦੁੱਖ ਹੁੰਦਾ ਹੈ ਕਿ ਜਦੋਂ ਪੂਰੇ ਦੇਸ਼ ਵਿੱਚ ਕਿਤੇ ਦਿੱਕਾ ਪੈਂਦੀ ਹੈ ਤੇ ਪੰਜਾਬ ਵਾਸੀ ਆਪਣੇ ਜਾਨ ਹਿਰਕੋ ਤੱਕ ਪਹੁੰਚਦੇ ਨੇ ਕੋਈ ਵੀ ਸਹਾਇਤਾ ਦੀ ਲੋੜ ਹੈ ਉਹ ਕਰਦੇ ਨੇ ਇਥੋਂ ਤੱਕ ਵੀ ਆ ਕਿ ਸਾਡੇ ਜਿੱਥੇ ਬਣਤੀਆਂ ਲੋਕਾਂ ਘਰ ਬਣਾ ਕੇ ਦਿੰਦੇ ਆ ਲੇਕਿਨ ਲੋਕਿਆ ਕਿ ਪੰਜਾਬ ਤੇ ਦਿੱਕਾ ਬਣੀ ਹੈ ਤੇ ਕਿਸੇ ਨੇ ਵੀ ਪੰਜਾਬ ਦੀ ਬਾਣੀ ਨਹੀਂ ਫੜੀ ਆ ਜੇਕਰ ਇਹ ਹਾਲਾਤ ਗੁਜਰਾਤ ਦੇ ਹੁੰਦੇ ਤੇ ਹੁਣ ਤੱਕ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਜਾਂ ਸਾਡੇ ਦੇਸ਼ ਦਾ ਗ੍ਰਹਿ ਮੰਤਰੀ ਹੈਲੀਕਾਪਟਰ ਲੈ ਕੇ ਚੌਪਰ ਲੈ ਕੇ ਜਾ ਕੇ ਉਹਦਾ ਸਰਵੇ ਵੀ ਕਰਦਾ ਦੌਰਾ ਵੀ ਕਰਦਾ ਹੁਣ ਤੱਕ ਹਜ਼ਾਰਾਂ ਕਰੋੜ ਰੁਪਏ ਰਾਤ ਟੈਕਸ ਜਾਰੀ ਹੋ ਜਾਣੇ ਸਨ ਪਹਿਲਾਂ ਪੰਜਾਬ ਦੇ ਨਾਲ ਵਿਤਕਰ ਹੋਇਆ ਅੱਜ ਵੀ ਪੰਜਾਬ ਦੇ ਨਾਲ ਬਹੁਤ ਵੱਡਾ ਵਿਤਕਰਕਤਾ ਜਾ ਰਿਹਾ ਹੈ ਕਾਂ ਕਿ ਪੰਜਾਬੀਆਂ ਤੇ ਖੂਨ ਵਹਿਤੇ ਆ ਜਾਂ ਪੰਜਾਬ ਕਹਿੰਦਾ ਸੁਭਾਅ ਹੈ ਕਿ ਪੰਜਾਬੀ ਦੂਜੇ ਵਾਸਤੇ ਕੁਰਬਾਨ ਹੋਣ ਤੱਕ تیار ਹੋ ਜਾਂਦਾ ਹੈ ਪਰ ਅੱਜ ਪੰਜਾਬੀ ਨੇ ਕੋਈ ਮੁਸੀਬਤ ਬਣੀ ਹੈ ਖਾਸ ਕਰਕੇ ਸਿੱਖਾਂ ਤੇ ਸਾਡੇ ਪੇਡੂ ਕਿੰਨਾ ਬੱਚੇ ਮੁਸੀਬਤ ਬਣੀ ਹੈ ਅੱਜ ਪੰਜਾਬ ਦੀ ਮਦਦ ਕਰਨ ਵਾਸਤੇ ਕੋਈ ਵੀ ਜੱਥੇਬੰਦੀ ਜਾ ਕੇ ਕੋਈ ਹੋਰ ਸਟੇ ਕਿਸੇ ਨੇ ਆਉਣਾ ਪਾਕੀਏ ਕਿਸੇ ਨੇ ਕੋਈ ਇਸ ਗੱਲ ਦਾ ਕੋਈ ਧਿਆਨ ਤੱਕ ਜਿਹੜਾ ਉਹ ਨਹੀਂ ਦਿੱਤਾ Terima kasih telah menonton!

ਪੰਜ ਲੱਖਾਂ ਏਕੜ ਜਮੀਨ ਫਸਲ ਬਰਬਾਦ ਹੋ ਚੁੱਕੀ ਹੈ ਜ਼ਮੀਨਾਂ ਖਰਾਬ ਹੋ ਚੁੱਕੀਆਂ ਨੇ ਲੋਕ ਤਰਫੋਂ بے ਘਰ ਹੋ ਚੁੱਕੇ ਨੇ ਬਹੁਤ ਸਾਰੇ ਘਰ ਵੀ ਜਿਹੜੇ ਨੇ ਉਹ ਢਹਿ ਢੇਰੀ ਹੋ ਚੁੱਕੇ ਨੇ ਔਰ ਕਈ ਕਈ ਖਾਮਾਂ ਤੇ ਜਿਵੇਂ ਦੱਸਿਆ ਹੈ ਪ੍ਰਸ਼ਾਸਨ ਵੱਲੋਂ ਕਿ ਇਸੇ ਸ਼ੇਸਾ ਸਸਾਪਾਣੀ ਕਈ ਖਾਮਾਂ ਤੇ ਚੜਿਆ ਹੋਇਆ ਔਰ ਜਿੱਥੇ ਅਸੀਂ ਹਰੜਾ ਚਲਾ ਪਿੰਡ ਵਿੱਚ ਖੜੇ ਹੋਏ ਆ ਇੱਥੇ ਵੀ ਕਾਫੀ ਸਪੀਡ ਦੇ ਨਾਲ ਜਿਹੜਾ ਪਾਣੀ ਹੈ ਉਹ ਚੱਲ ਰਿਹਾ ਹੈ ਪਾਵ ਇਹ ਕਹਿ ਸਕਦੇ ਹਾਂ ਕਿ ਪਾਣੀ ਪਿੱਛੋਂ ਹਾਲਾਂ ਬਹੁਤ ਵੱਡੀ ਸਪੀਡ ਵਿੱਚ ਪਾਣੀ ਆ ਰਿਹਾ ਹੈ ਤੇ ਪਾਣੀ ਵਧ ਰਿਹਾ ਹੈ। ਐਸੇ ਸਮੇਂ ਦੇ ਵਿੱਚ ਪੰਜਾਬ ਤੇ ਪੰਜਾਬ ਦੇ ਨਾਲ ਪੰਜਾਬ ਵਾਸੀਆਂ ਦੇ ਨਾਲ ਸਾਨੂੰ ਸਾਰਿਆਂ ਨੂੰ ਖੜਨ ਦੀ ਲੋੜ ਹੈ ਔਰ ਸਾਰੇ ਅਸੀਂ ਗੁਰੂ ਚਰਨਾਂ ਦੇ ਵਿੱਚ ਅਰਦਾਸ ਕਰੀਏ। ਇਹ ਜਿਹੜੀ ਦਿੱਕਤ ਪੰਜਾਬ ਤੇ ਪਈ ਹੈ ਸਾਨੂੰ ਵਿੱਚ ਤੋਂ ਲਜਾਪਨ ਦਿੱਤਾ। ਤੁਸੀਂ ਅਰਦਾਸ ਕੀਤੀ ਵਾਵਾ ਕਾਗਜ਼ ਦੀ ਹੋਵੇ। ਬਾਣੀ ਨਾਮ ਆਖਾ ਤੁਹਾਡੀਆਂ ਨਾਮ ਹੋ ਗਿਆ ਕੀ ਹਾਲ? ਬਹੁਤ ਮਾੜੇ ਹਾਲਾਤ ਨੇ। ਤੂੰ ਦੇਖਿਆ ਅੱਗੇ ਤਾਂ ਜੇ ਮੈਂ ਡਿਊਟੀ ਸਾਹ ਬਸ ਰਿਹਾ ਸਨ ਇਹ ਤੋਂ ਅੱਗੇ ਜਾ ਕੇ ਤਾਂ ਹੋਰ ਵੀ ਜ਼ਿਆਦਾ ਮਾੜੇ ਹਾਲਾਤ ਨੇ ਕਿ ਜਿਹੜਾ ਪੰਜਾਬ ਹਿੰਦੁਸਤਾਨ ਵਾਸੀਆਂ ਦਾ ਘੇਡ ਭਰਦਾ ਹੈ ਖੇਤੀ ਪ੍ਰਧਾਨ ਪੰਜਾਬ ਸੂਬਾ ਦੁੱਖ ਹੁੰਦਾ ਹੈ ਕਿ ਜਦੋਂ ਪੂਰੇ ਦੇਸ਼ ਵਿੱਚ ਕਿਤੇ ਗ੍ਰਿਫਤਾਂ ਪੈਂਦੀ ਹੈ ਤੇ ਪੰਜਾਬ ਵਾਸੀ ਆਪਣੇ ਜਾਨ ਹੇਲ ਕੇ ਉੱਥੇ ਪਹੁੰਚਦੇ ਨੇ ਕੋਈ ਵੀ ਸਹਾਇਤਾ ਦੀ ਲੋੜ ਹੈ ਉਹ ਕਰਦੇ ਨੇ ਇੱਥੋਂ ਤੱਕ ਵੀ ਆ ਕਿ ਸਾਡੇ ਜਿੱਥੇ ਬੰਦੀਆਂ ਲੋਕਾਂ ਨੂੰ ਘਰ ਬਣਾ ਕੇ ਬਹਿੰਦ ਕਰਨ। ਲੇਕਿਨ ਦੁੱਖ ਇਹ ਆ ਕਿ ਅੱਜ ਪੰਜਾਬ ਤੇ ਵਿਫ਼ਤਾ ਬਣੀ ਐ ਤੇ ਕਿਸੇ ਨੇ ਵੀ ਪੰਜਾਬ ਦੀ ਬਾਹ ਨਿਖੜੀ ਆ ਕੇ। ਇੱਥੋਂ ਤੱਕ ਕਿ ਵੇਖ ਕੇ ਸੈਂਟਰ ਦੀ ਸਰਕਾਰ ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਜੇਕਰ ਇਹ ਹਾਲਾਤ ਗੁਜਰਾਤ ਦੇ ਹੁੰਦੇ ਤੇ ਹੁਣ ਤੱਕ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਜਾਂ ਸਾਡੇ ਦੇਸ਼ ਦਾ ਗ੍ਰਹਿ ਮੰਤਰੀ ਹੈਲੀਕਾਪਟਰ ਲੈ ਕੇ ਚੌਪਰ ਲੈ ਕੇ ਜਾ ਕੇ ਉਹਦਾ ਸਰਵੇ ਵੀ ਕਰਦਾ। ਦੌਰਾ ਬੇਕਰਦਾ ਹੁਣ ਤੱਕ ਹਜ਼ਾਰਾਂ ਕਰੋੜ ਰੁਪਏ ਰਾਹਤ ਪੈਕਟ ਵੀ ਜਾਰੀ ਹੋ ਜਾਣੇ ਸਨ ਲੇਕਿਨ ਪੰਜਾਬ ਜੇ ਵੀ ਹਿੰਦੁਸਤਾਨ ਦਾ ਹਿੱਸਾ ਹੀ ਨਹੀਂ ਪਹਿਲਾਂ ਪੰਜਾਬ ਦੇ ਨਾਲ ਵਿਤਕਰਾ ਹੋਇਆ ਅੱਜ ਵੀ ਪੰਜਾਬ ਦੇ ਨਾਲ ਬਹੁਤ ਵੱਡਾ ਵਿਤਕਰਾ ਕੀਤਾ ਜਾ ਰਿਹਾ ਹੈ ਕੋਈ ਸੈਂਟਰ ਦੀ ਗਵਰਨਮੈਂਟ ਵੱਲੋਂ ਕਿਸੇ ਪ੍ਰਕਾਰ ਦੀ ਕੋਈ ਵੀ ਜਿਹੜੀ ਸਹਾਇਤਾ ਹੈ ਉਹ ਪੰਜਾਬ ਵਾਸਤੇ ਨਾ ਕੋਈ ਸਰਵੇਖੀ ਕੀਤਾ ਨਾ ਕੋਈ ਬਿਆਨ ਆਇਆ ਤੇ ਨਾ ਹੀ ਕਿਸੇ ਪ੍ਰਕਾਰ ਦੀ ਕੋਈ ਸਹਾਇਤਾ ਉਹ ਜਾਰੀ ਕੀਤੀ ਹੈ ਤੇ ਨਾ ਹੀ ਇਹ ਜਿਹੜੇ ਵਿਫਤਾ ਜਿਹੜਾ ਪੰਜਾ ਜਿਹੜਾ ਪਾਣੀ ਇੰਨਾ ਜਿਆਦਾ ਵੱਡੇ ਪੱਧਰ ਤੇ ਸਾਰੇ ਪਾਸੇ ਫੈਲ ਰਿਹਾ ਇਹਨੂੰ ਰੋਕਣ ਦੀ ਗੱਤਾਂ ਜਿਹੜੀਆਂ ਨੇ ਉਹ ਸੈਂਟਰ ਦੀ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ ਤੁਸੀਂ ਅੱਜ ਇੱਥੇ ਤੁਸੀਂ ਤੁਹਾਡੇ ਵੱਲੋਂ ਕਿਸ ਤਰ੍ਹਾਂ ਮਦਦ ਕੀਤੀ ਜਿਹੜੇ ਲੋਕ ਐਸੀ ਅੱਜ ਬਾਬਾ ਜੀ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲੇ ਮਹਾਂਪੁਰਖਾ ਨੂੰ ਪ੍ਰਕਾਲਿਆਂ ਵਾਲੇ ਅਸਥਾਨ ਦੇ ਮੁਖਸੀਬਾਦ ਸੰਤ ਬਾਬਾ ਗੁਰਦੇਵ ਸਿੰਘ ਜੀ ਕੁੱਲੀ ਵਾਲੇ ਇਹਨਾਂ ਦੇ ਮਹਾਂਪੁਰਖਾਂ ਨੇ ਆਪਣੇ ਪਰਿਵਾਰ ਸਹਿਤ ਆਪਣੇ ਸੰਗੀ ਸਹਿਯੋਗੀਆਂ ਸਹਿਤ ਬਹੁਤ ਵੱਡਾ ਉਪਰਾਲਾ ਕੀਤਾ ਕਿ ਸੰਗਤ ਦੇ ਵਾਸਤੇ ਰਾਸ਼ਨ ਪ੍ਰਸ਼ਾਦ ਦੇ ਪਕਾ ਕੇ ਸੁੱਕਾ ਦੁੱਧ ਪਾਣੀ ਔਰ ਬੱਚਿਆਂ ਵਾਸਤੇ ਡਾਈਪਰ ਦਵਾਈਆਂ ਖਸ਼ਮਾਂ ਦੀਆਂ ਦਵਾਈਆਂ ਔਰ ਪਸ਼ਮਾਂ ਤੇ ਵਾਸਤੇ ਜਿਹੜਾ ਚੌਕਰ ਹੈ ਉਹ ਪੱਠਿਆਂ ਤੇ ਪਾ ਕੇ ਪਸ਼ਮਾਂ ਦੇ ਖਾਣ ਵਾਸਤੇ ਜਿਹੜਾ ਚੌਕਰ ਹੈ ਉਹ ਲੈ ਕੇ ਪੁੰਚੇ ਹੋਏ ਨੇ ਪਾਣੀ ਲੈ ਕੇ ਪੁੰਚੇ ਹੋਏ ਨੇ ਔਰ ਹੁਣ ਵੀ ਸਾਨੂੰ ਜੋ ਇਸ ਰਿਪੋਰਟ ਮਿਲੀ ਹੈ ਕਿ ਪੀਣ ਵਾਲੇ ਪਾਣੀ ਪਾਣੀ ਦੀ ਬੜੀ ਭਾਰੀ ਜਿਹੜੀ ਕਿੱਲਤ ਹੈ ਉਹ ਲੋਕਾਂ ਦੇ ਵਾਸਤੇ ਆ ਰਹੀ ਔਰ ਮਵੇਦ ਕੀ ਕੀਤੀ ਹੈ ਕਿ ਜਿੰਨਾ ਹੋ ਸਕਦਾ ਹੁਣੇ ਪਾਣੀ ਦਾ ਪ੍ਰਬੰਧ ਕਰਕੇ ਇਹ ਜਿੱਥੇ-ਜਿੱਥੇ ਵੀ ਲੋਕ ਬੈਠੇ ਹੋਏ ਉਹਨਾਂ ਨੂੰ ਪਾਣੀ ਜਿਹੜਾ ਉਹ ਮੁਹੱਈਆ ਕਰਵਾਇਆ ਜਾਵੇ। ਪੂਰੇ ਹਿੰਦੁਸਤਾਨ ਦੇ ਵਿੱਚ ਜਿਹੜੇ ਕੋਈ ਦਿੱਕਤਾਂ ਆਂਦੀਆਂ ਤੇ ਪੰਜਾਬ ਦੇ ਲੋਕ ਸਭ ਤੋਂ ਮੋੜੇ ਖੜ੍ਹਦੇ ਨੇ। ਪੂਰੇ ਹਿੰਦੁਸਤਾਨ ਦੀ ਜਾ ਕੇ ਸਿੱਖ ਨੇ ਜਿਹੜੇ ਉਹ ਲੋਕਾਂ ਨੂੰ ਮੁਹੱਈਆ ਕਰਾਉਂਦੇ ਆ ਉਹਨਾਂ ਵੀ ਪੰਜਾਬੀ ਜਿਹੜਾ ਪਰ ਪੰਜਾਬ ਦੇ ਵਿੱਚ ਦਿੱਕਤਾਂ ਤੇ ਕੋਈ ਕਿਤੇ ਵੀ ਕੋਈ ਕਿਸੇ ਤਰ੍ਹਾਂ ਦੀ ਕੋਈ ਮਦਦ ਨਹੀਂ ਆਉਂਦੀ। ਹੁਣ ਮੈਂ ਪਹਿਲਾਂ ਬੇਨਤੀ ਕਰ ਚੁੱਕਾ ਕਿ ਪੰਜਾਬੀਆਂ ਦੇ ਖੂਨ ਵਿੱਚ ਹੈ ਜਾਂ ਪੰਜਾਬੀਆਂ ਦਾ ਸੁਭਾਅ ਹੈ ਕਿ ਪੰਜਾਬੀ ਦੂਜੇ ਵਾਸਤੇ ਕੁਰਬਾਨ ਹੋਣ ਤੱਕ ਤਿਆਰ ਹੋ ਜਾਂਦਾ ਹੈ। ਹੈ ਕਾਸ਼ ਕੋਜੀ ਵਿੱਚ ਪਹੁੰਚਾਲ ਆਇਆ ਤੇ ਪੰਜਾਬੀ ਅੱਗੇ ਸਨ ਉੜੀਸਾ ਚੋਂ ਸੁਨਾਮੀ ਆਈ ਪੰਜਾਬੀ ਅੱਗੇ ਸਨ ਜੰਮੂ ਕਸ਼ਮੀਰ ਵਿੱਚ ਹਾਲ ਆਏ ਤੇ ਪੰਜਾਬੀ ਅੱਗੇ ਸਨ ਬਹੁਤ ਖਾਸ ਕਰਕੇ ਸਿੱਖ ਅੱਗੇ ਸਨ ਪਰ ਅੱਜ ਪੰਜਾਬੀ ਨੇ ਕੀ ਮੁਸੀਬਤ ਬਣੀ ਹੈ ਖਾਸ ਕਰ ਸਿੱਖਾਂ ਤੇ ਸਾਡੇ ਪਿੰਡੂ ਕਿਤਨਾ ਵਿੱਚ ਇਹ ਮੁਸੀਬਤ ਬਣੀ ਹੈ ਅੱਜ ਪੰਜਾਬ ਦੀ ਮਦਦ ਕਰਨ ਵਾਸਤੇ ਕੋਈ ਵੀ ਜਿੱਥੇ ਬੰਦੀ ਜਾ ਕਿਸੇ ਹੋਰ ਸਕੇਟ ਦੇ ਕਿਸੇ ਨੇ ਆਉਣ ਦਾ ਭਾਕੀ ਹੈ ਕਿਸੇ ਨੇ ਕੋਈ ਇਸ ਗੱਲ ਦਾ ਕੋਈ ਧਿਆਨ ਤੱਕ ਜਿਹੜਾ ਉਹ ਨਹੀਂ ਦਿੱਤਾ ਪਰ ਸਾਡੇ ਕੂਲ ਵਿੱਚ ਹੈ ਕਿ ਅਸੀਂ ਆਪਨਾਂ ਆਪ ਕੁਰਬਾਨ ਕਰਕੇ ਵੀ ਦੂਜੇ ਦੀ ਜਿਹੜੀ ਸਹਾਇਤਾ ਉਹ ਕਰਨ ਦਾ ਗਤਨ ਕਰਦੇ ਆਂ ਔਰ ਅੱਜ ਪੰਜਾਬੀ ਪੰਜਾਬੀਆਂ ਦੇ ਨਾਲ ਖੜੇ ਨੇ ਐਸੀ ਸਾਰੇ ਆਪਣੇ ਇਹਨਾਂ ਪਰਿਵਾਰਾਂ ਦੇ ਨਾਲ ਖੜੇ ਨੇ ਜੋ ਵੀ ਗਤਨ ਸਾਡੇ ਤੋਂ ਹੋ ਸਕਦਾ ਹੈ ਅਸੀਂ ਇਹਨਾਂ ਦੀ ਬਿਹਤਰੀ ਵਾਸਤੇ ਜਿਹੜਾ ਉਹ ਜ਼ਰੂਰ ਕਰਾਂਗੇ